ਤਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਆਨੰਦ ਕਾਰਜ ਜ਼ਿਲ੍ਹਾ ਜਲੰਧਰ ਪਿੰਡ ਮਾਓ ਵਿੱਚ ਹੋਇਆ ਮਾਤਾ ਗੰਗਾ ਜੀ ਦੇ ਨਾਲ ਗੁਰੂ ਰਾਮਦਾਸ ਮਹਾਰਾਜ ਦੇ ਤਿੰਨ ਪੁੱਤਰ ਸਨ ਬਾਬਾ ਪਿਰਥੀ ਚੰਦ ਜੀ ਉਸ ਤੋਂ ਛੋਟੇ ਮਾਹ ਦੇਵ ਤੇ ਉਸ ਤੋਂ ਛੋਟੇ ਸ੍ਰੀ ਅਰਜਨ ਦੇਵ ਜੀ ਭਾਈ ਜਿਹੜਾ ਪਿਰਥੀ ਚੰਦ ਜੀੋਂ ਵੱਡਾ ਸੀ ਉਹਦੇ ਘਰ ਵਾਲੀ ਦਾ ਨਾਂ ਸੀ ਬੀਬੀ ਕਰਮੋ ਜਿਹਦਾ ਇੱਕ ਪੁੱਤਰ ਸੀ ਜਿਹਦਾ ਇਤਿਹਾਸ ਸੱਚ ਨਾਮ ਆਇਆ ਮਿਹਰਬਾਨ ਹਾਂ ਗੁਰੂ ਅਰਜਨ ਸਾਹਿਬ ਜੀ ਦੀ ਸ਼ਾਦੀ ਹੋਇਆ ਨੂੰ 15 ਵਰੇ ਬੀ ਚੁਕੇ ਆ। ਬਾਈ ਘਰ ਵਿੱਚ ਕੋਈ ਸੰਤਾਨ ਨਹੀਂ। ਇੱਕ ਦਿਨ ਮਾਤਾ ਗੰਗਾ ਜੀ ਨੇ ਕੀਮਤੀ ਵਿਛਾਲੇ ਕੀਮਤੀ ਰਮਾਲੇ ਜਦੋਂ ਜਮਾਸੇ ਦੇ ਦਿਨ ਨਿਕਲਦੇ ਆ ਨਾ ਤੇ ਭੈਣਾ ਬੀਬੀਆਂ ਟਰੰਕਾਂ ਚੋਂ ਸੁਖਾਂ ਵਿੱਚੋਂ ਫਿਰ ਬਿਸਤਰੇ ਕੱਢ ਕੇ ਬਾਹਰ ਉਹਨਾਂ ਦਾ ਸਲਾਬਾ ਖਤਮ ਕਰਦੀਆਂ। ਹਾਂ ਸੁੱਕਣੇ ਪਾਏ ਸਰ ਕੀਮਤੀ ਵਿਛਾਲੇ ਇਹ ਮਾਚਿਲਮਿਲ ਕਰਦਿਆਂ ਦੇ ਛਾਲਿਆਂ ਉੱਤੇ ਨਜ਼ਰ ਐਵੀਂ ਠਾਣੀ ਕਰਮੋਂ ਦੀ ਪਈ ਮਨ ਲਲਚ ਆ ਗਿਆ ਜੇਕਰ ਇਹਨਾਂ ਚੀਜ਼ਾਂ ਦੀ ਮਾਲਕ ਮੈਂ ਹੁੰਦੀ ਤੇ ਕਿੱਡਾ ਚੰਗਾ ਹੁੰਦਾ ਆਹਾ ਇੱਕ ਮੈਲੀ ਦੀ ਚਾਦਰ ਲੈ ਕੇ ਟੁੱਟੀ ਜੀ ਮੰਜੀ ਤੇ ਪੈ ਗਈ ਆ ਜਦੋਂ ਪਿਰਥੀ ਚੰਦ ਨੇ ਉਹਦਾ ਹਾਲ ਵੇਖਿਆ ਨੇ ਆਖਿਆ ਗੰਗਾ ਤੇਰੇ ਤੇਰੇ ਤੇ ਨਰਾਸ਼ਤਾ ਕਿਉਂ ਉਹਨੇ ਆਖਿਆ ਤੂੰ ਆਪਣੇ ਜਿੱਖ ਤੇ ਬਾਪ ਦਾ ਕਹਿਣਾ ਮੰਨ ਲੈ ਨੋ ਤੇ ਜਿਹੜੀਆਂ ਚੀਜ਼ਾਂ ਮੇਰੀ ਦਰਾਨੀ ਗੰਗਾ ਸੰਭਾਲੀ ਬੈਠੀ ਆ ਇਹਨਾਂ ਚੀਜ਼ਾਂ ਦੀ ਮਾਲਕ ਮੈਂ ਹੋਣਾ ਸੀ ਉਹਨੇ ਆਖਿਆ ਕਰਮੋਂ ਤੂੰ ਕਮਲੀ ਆ ਜਿਹੜੀਆਂ ਇਹ ਗੰਗਾ ਚੀਜ਼ਾਂ ਸੰਭਾਲ-ਸਮਾੜ ਕੇ ਰੱਖ ਰਹੀ ਆ ਨਾ ਇਹ ਆਪਣੇ ਤੇ ਮਿਹਰਬਾਨ ਹੋ ਗਈਆਂ ਇਹ ਗੰਗਾ ਨੇ ਜਗਤ ਤੋਂੋਂੋਂ ਤਰਿਆ ਜਾਣਾ ਇਹਦੇ ਘਰ ਵਿੱਚ ਕੋਈ ਪੁੱਤਰ ਨਹੀਂ ਹੋਣਾ ਬਾਈ ਜਦੋਂ ਇਹ ਬੋਲੀ ਮਾਰੀ ਗੰਗਾ ਮਾਤਾ ਗੰਗਾ ਜੀ ਨੂੰ ਮਾਤਾ ਗੰਗਾ ਜੀ ਦੇ ਚਿਹਰੇ ਤੇ ਨਰਾਸ਼ਤਾ ਜਦੋਂ ਗੁਰੂ ਅਰਜਨ ਸਾਹਿਬ ਨੇ ਵੇਖੀ ਤੇ ਪੁੱਛਿਆ ਗੰਗਾ ਤੇਰੇ ਚਿਹਰੇ ਤੇ ਨਰਾਸ਼ਤਾ ਕਿਉਂ ਗੋਲੀ ਨੇ ਫਟਾਫੜ ਦੱਸਿਆ ਮਹਾਰਾਜ ਮੈਂ ਦੱਸਦੀ ਆ ਤੁਹਾਡੇ ਭਰਾ ਤੁਹਾਡੀ ਪਰਜਾਈ ਨੇ ਮਹਿਣਾ ਮਾਰਿਆ ਤੇ ਗੰਗਾ ਦੇ ਘਰ ਕੋਈ ਪੁੱਤਰ ਨਹੀਂ ਹੋਣਾ ਇਹ ਜਗਤ ਤੋਂ ਉਤਰੀ ਜਾਣਾ ਜਿਹੜੀਆਂ ਚੀਜ਼ਾਂ ਇਹ ਸੰਭਾਲ ਕੇ ਰੱਖ ਲਈ ਆਪਣੀ ਮਿਹਰਬਾਨ ਜੋਗੀਆਂ ਆ ਤੇ ਜਿਹੜਾ ਛੇਵਾ ਗੁਰੂ ਗੱਦੀ ਤੇ ਬਹਿਣਾ ਉਹ ਵੀ ਸਾਡਾ ਪੁੱਤਰ ਮਿਹਰਬਾਨ ਹੀ ਬਹਿਣਾ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਗੰਗਾ ਲੋਕਾਂ ਦੇ ਲਾਮਿਆਂ ਤਾਨਿਆਂ ਤੋਂ ਆਪਣੇ ਜੀਵਨ ਨੂੰ ਉੱਚਾ ਰੱਖੀਦਾ ਹੁੰਦਾ ਆਹ ਇਹ ਰੱਬ ਦੀ ਰਜਾ ਵਿੱਚ ਰਹਿ ਕੇ ਆਪਣਾ ਜੀਵਨ ਤਪੀਤ ਕਰੀਦਾ ਰੱਬ ਕੀ ਰਜਾਏ ਮੰਨੇ ਸਿਰ ਉੱਪਰ ਮੰਨੇ ਸਿਰ ਉੱਪਰ ਕਰਤਾ ਮੰਨੇ ਆਪਗੁਆਇ ਆਪਗੁਆਇ ਮਹਾਰਾਜ ਤੁਹਾਡਾ ਹੁਕਮ ਸਿਰ ਮੱਥੇ ਤੇ ਪਰ ਇੱਕ ਪੁੱਤਰ ਦੀ ਦਾਤ ਬਸ਼ ਕਰੋ ਆਹ ਮਹਾਰਾਜ ਕਹਿਣ ਲੱਗੇ ਫਿਰ ਨਰਾਸ਼ ਹੋਣ ਦੀ ਜਰੂਰਤ ਨਹੀਂ ਕਿਸੇ ਗੁਰੂ ਕੇ ਸਿੱਖ ਦੀ ਸੇਵਾ ਕਰੋ ਤੁਹਾਨੂੰ ਪੁੱਤਰ ਮਿਲ ਜੇਗਾ ਬਾਪੇ ਆਪ ਸਾਰੀਆਂ ਦਾਤਾਂ ਦੇ ਦੇਣ ਦੇ ਮਾਲਕ ਸਨ ਪਰ ਉਹਨਾਂ ਮਾਣ ਆਪਣੇ ਸੇਵਕ ਨੂੰ ਦੇਣਾ ਸੀ ਜਾਓ ਗੁਰੂ ਨਾਨਕ ਸਾਹਿਬ ਦੇ ਪ੍ਰਾਣੇ ਸਿੱਖ ਬਾਬਾ ਬੁੱਢਾ ਸਾਹਿਬ ਦੇ ਕੋਲ ਜਾਓ ਜਦੋਂ ਉਹ ਅਰਦਾਸ ਕਰਨਗੇ ਉਹਨਾਂ ਦੀ ਕੀਤੀ ਅਰਦਾਸ ਪੂਰੀ ਹੋਏਗੀ ਪਿਆਰ ਸਾਹਿਬ ਸੁਣਦੇ ਰਹਿੰਦੇ ਜੇ ਮਾਤਾ ਗੰਗਾ ਜੀ ਰੱਥਾ ਉੱਤੇ ਬਹਿ ਕੇ ਕਈ ਪ੍ਰਕਾਰ ਦੇ ਭੋਜਨ ਲੈ ਕੇ ਜਦੋਂ ਬੀੜ ਸਾਹਿਬ ਵਿੱਚ ਗਏ ਤੇ ਬਾਬਾ ਬੁੱਢਾ ਸਾਹਿਬ ਦੀ ਗਾੜੀ ਉਹ ਭੋਜਨ ਖੋਲੇ ਬਾਬਾ ਜੀ ਨੇ ਆਖਿਆ ਮਾਤਾ ਜੀ ਇਹ ਭੋਜਨ ਸਾਡੇ ਸ਼ੱਕਣ ਵਾਲੀ ਨਹੀਂ ਹੈ ਵਾਹਿਗੁਰੂ ਅਸੀਂ ਤਾਂ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰਨ ਵਾਲੇ ਹਾਂ ਆਹੋ ਜਦੋਂ ਪੁੱਤਰ ਦੀ ਮੰਗ ਕੀਤੀ ਤੇ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ ਜੇ ਇਹਨਾਂ ਦਾਤਾ ਦੇ ਮਾਲਕ ਅਸੀਂ ਹੁੰਦੇ ਤੇ ਇੱਥੇ ਘਾ ਹੀ ਖੋਦਦੇ ਇਹਨਾਂ ਦਾਤਾ ਦੇ ਮਾਲਕ ਤੇ ਗੁਰੂ ਅਰਜਨ ਸਾਹਿਬ ਆਪ ਵਰ ਨਹੀਂ ਮਿਲਿਆ ਵਾਪਸ ਆ ਗਿਆ ਗੁਰੂ ਅਰਜਨ ਸਾਹਿਬ ਜੀ ਨੂੰ ਪਤਾ ਲੱਗਾ ਵੀ ਗੰਗਾ ਬੜੇ ਟੌਰ ਕੱਢ ਕੇ ਗੋਲੀਆਂ ਦੇ ਨਾਲ ਗਈ ਸੀ ਤੇ ਵਰ ਨਹੀਂ ਮਿਲਿਆ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਗੰਗਾ ਜੀ ਜਦੋਂ ਸਾਧਾ ਮਹਾਂਪੁਰਸ਼ਾਂ ਦੇ ਡੇਰਿਆਂ ਤੇ ਜਾਈਦਾ ਨਾ ਉਦੋਂ ਨਿਮਰਤਾ ਣ ਕੇ ਜਾਈਦਾ ਨਿਮਰਤਾ ਧਾਰ ਕੇ ਜਾਈਦੀ ਆ ਜੇ ਪੁੱਤਰ ਦੀ ਮਨ ਦੇ ਅੰਦਰ ਲਾਲਸਾ ਤੇ ਫਿਰ ਨਿਮਰਤਾ ਧਾਰ ਕੇ ਜਾਓ ਤੇ ਆਪ ਚੱਕੀ ਉੱਤੇ ਆਟਾ ਪੀਸੋ ਆਹਾ ਲੰਗਰ ਆਪ ਤਿਆਰ ਕਰੋ ਦਹੀਂ ਲੱਸੀ ਮੱਖਣ ਜਦੋਂ ਇਹ ਪ੍ਰਸ਼ਾਦਾ ਲੈ ਕੇ ਜਾਓਗੇ ਬਾਬਾ ਜੀ ਜ਼ਰੂਰ ਪ੍ਰਸੰਨ ਹੋਣਗੇ ਮਾਤਾ ਗੰਗਾ ਜੀ ਉਸੇ ਤਰ੍ਹਾਂ ਬੜੀ ਨਿਮਰਤਾ ਦੇ ਨਾਲ ਆਪ ਚੱਕੀ ਉੱਤੇ ਆਟਾ ਪੀਸਿਆ ਆਪ ਉਹ ਤੜੜਕੇ ਲੱਸੀ ਮੱਖਣ ਦੇ ਗੰਦਾ ਅਚਾਰ ਜਦੋਂ ਖਾਣਾ ਲੈ ਕੇ ਬੀੜ ਵਿੱਚ ਗਏ ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ ਮਾਤਾ ਜੀ ਆਹ ਅੱਜ ਭੁੱਖ ਬੜੀ ਲੱਗੀ ਆ ਜੇ ਮਾਵਾ ਨਾ ਪੁੱਤਾਂ ਦਾ ਖਿਆਲ ਕਰਨ ਤੇ ਫਿਰ ਕੌਣ ਕਰੇ ਵਾਈ ਗੁਰੂ ਛੇਤੀ ਪ੍ਰਸ਼ਾਦੇ ਖੋਲੋ ਮਾਤਾ ਜੀ ਨੇ ਉਹ ਪ੍ਰਸ਼ਾਦੇ ਖੋਲਿਆ ਬਾਬਾ ਬੁੱਢਾ ਸਾਭ ਜੀ ਦੇ ਹੱਥ ਤੇ ਰੱਖਿਆ ਆਹ ਇੱਕ ਜਦੋਂ ਗੰਡਾ ਰੱਖਿਆ ਤੇ ਬਾਬਾ ਬੁੱਢਾ ਸਾਭ ਜੀ ਨੇ ਮੁੱਕੀ ਮਾਰੀ ਗੰਡੇ ਉੱਤੇ ਉਹਦੇ ਵਿੱਚੋਂ ਛੋਟਾ ਗੰਡਾ 扑ੜ ਕੇ ਬਾਹਰ ਨਿਕਲ ਗਿਆ ਆਹਾਂ ਬਾਬਾ ਬੁੱਢਾ ਸਾਭ ਜੀ ਨੇ ਵਰ ਦਿੱਤਾ ਮਾਤਾ ਜੀ ਤੁਹਾਡੇ ਘਰ ਵਿੱਚ ਉਹ ਮਾਂ ਬੜੀ ਪੁੱਤਰ ਪੈਦਾ ਹੋਏਗਾ ਆਹਾ ਜਿਹੜਾ ਦੁਸ਼ਟਿਆਂ ਦੀਆਂ ਸਿਰੀਆਂ ਜਿਸ ਤਰ੍ਹਾਂ ਸੀ ਗੰਢਾ ਪੰਨਿਆ ਨਾ ਇਤਨਾ ਪੰਨਿਆ ਕਰੇਗਾ ਇੱਕ ਇੱਕ ਬੁਰਕੀ ਦੇ ਨਾਲ ਬਾਬਾ ਬੁੱਢਾ ਸਾਭ ਜੀ ਕਿੰਨੇ ਕਿੰਨੇ ਵਾਰ ਮਾਤਾ ਗੰਗਾ ਜੀ ਨੂੰ ਦੇ ਰਿਆ ਮਾਂ ਬਾਬਾ ਬੁੱਢਾ ਸਾਭ ਜੀ ਅੱਜ ਦਿਹਾ ਬਾਬਿਆਂ ਵਾਂਗੂ ਉੱਥੇ ਪਾਣੀ ਦੀਆਂ ਬੋਤਲਾਂ ਲੈ ਕੇ ਨਹੀਂ ਸੀ ਬੈਠੇ ਆਹਾ ਲਾਚੀਆਂ ਕਰ ਕਰ ਨਹੀਂ ਸੀ ਦਿੰਦੇ ਸਵਾਦੀਆਂ ਕੁੜੀਆਂ ਬਨ ਬਨ ਕੇ ਸੀਂਦੇ ਬਾਬਾ ਬੁੱਢਾ ਸਾਹਿਬ ਜੀ ਕਾ ਖੋਦ ਕੇ ਰੰਬੇ ਦੇ ਨਾਲ ਮੱਝਾਂ ਗਾਵਾਂ ਨੂੰ ਪਾ ਕੇ ਉਹਨਾਂ ਦਾ ਦੁੱਧ ਚੋ ਕੇ ਗਾਗਰਾਂ ਵਿੱਚ ਪਾ ਕੇ ਗੁਰੂ ਰਾਮਦਾਸ ਜੀ ਦੇ ਲੰਗਰ ਚ ਪਜਾਇਆ ਕਰਦੇ ਸੀ ਆ ਜੀ ਪੰਜਾਬ ਤੇ ਬਹੁਤ ਸਾਰੇ ਦੁੱਧ ਦੀ ਗਾਗਰਾਂ ਵਿੱਚ ਦੁੱਧ ਲੈ ਕੇ ਜਾਂਦੇ ਆ ਤਾਂ ਇਹ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਕੀਤੇ ਮਾਤਾ ਜੀ ਤੁਹਾਡੇ ਘਰ ਵਿੱਚੋਂ ਮਾਂ ਬਲੀ ਪੁੱਤਰ ਪੈਦਾ ਹੋਏਗਾ ਜੇਦਾ ਬਾਲ ਮਾਪਿਆ ਤੋਲਿਆ ਨਹੀਂ ਜਾਏਗਾ ਵਾ ਵਾ ਧੰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਗੁਰੂ ਕੀ ਮਡਾਲੀ ਵਿਖੇ 1595 ਨੂੰ ਮਾਤਾ ਗੰਗਾ ਜੀ ਦੀ ਕੁੱਖ ਨੂੰ ਭਾਗ ਲਾ ਕੇ ਸਤਿਗੁਰੂ ਇਸ ਧਰਤੀ ਤੇ ਆਉਂਦੇ ਆ ਬਾਲਕ ਦਾ ਜਨਮ ਹੋਇਆ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗਰੀਬਾਂ ਦੀਆਂ ਝੋਲੀਆਂ ਭਰ-ਭਰ ਕੇ ਤੋਰਿਆ ਔਰ ਆਪਣੇ ਪੁੱਤਰ ਦੇ ਜਨਮ ਦੀ ਖੁਸ਼ੀ ਅੰਦਰ ਇੱਕ ਖੂਲ ਵਾ ਜਿਹਨੂੰ 6 ਮਾਲਾ ਚਲਦੀਆਂ ਆ ਆਹੋ ਉਸ ਗੁਰਦੁਆਰੇ ਦਾ ਨਾਮ ਸ਼ਰਹਾਟਾ ਸਾਹਿਬ ਹੈ ਮੈਂ ਕਈ ਵਾਰਾਂ ਦਰਸ਼ਨ ਕਰਕੇ ਆਇਆ ਔਰ ਉੱਥੇ ਪੂਰਨ ਮਾਸੀ ਦਾ ਬਹੁਤ ਭਾਰੀ ਜੋੜ ਮੇਲਾ ਪਰਦਾ ਨਿਆਸੀਆਂ ਦੇ ਉੱਥੇ ਆਸਾਂ ਪੂਰੀਆਂ ਹੁੰਦੀਆਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਾਰੇ ਦਾ ਆਗਮਨ ਹੋਇਆ ਇਹਨਾਂ ਦੀ ਤਾਈ ਜਿਹੜੀ ਕਰਮੋ ਸੀ ਜਦੋਂ ਉਹਨੂੰ ਪਤਾ ਲੱਗਾ ਉਹਦੀ ਹਕਤ ਤੇ ਸਭ ਲੇਟਿਆ ਉਹਨੇ ਆਪਣੇ ਘਰ ਵਾਲੇ ਪਿਰਥੀ ਚੰਦ ਨੂੰ ਆਖਿਆ ਤੇਰਾ ਬਚਨ ਝੂਠਾ ਤੇ ਬਾਬਾ ਬੁੱਢਾ ਸਾਹਿਬ ਦੇ ਵਰ ਪੂਰੇ ਹੋ ਗਏ ਆਹੋ ਸ੍ਰੀਪਾ ਸ੍ਰੀਕਾਂ ਦੇ ਘਰ ਪੁੱਤ ਜਨਮ ਜੰਪਿਆ ਓਹੋ ਉਹਨੇ ਆਖਿਆ ਜਿੰਨਾ ਚਿਰ ਤੂੰ ਬਾਲਕ ਨੂੰ ਮਰਵਾਦ ਨਾ ਦਿੰਦਾ ਵਾਹਿਗੁਰੂ ਹੁਣ ਨਾ ਚਿਰ ਮੈਂ ਸੁਖ ਦਾ ਸਾਹ ਨਹੀਂ ਲੈਣਾ ਹਾ ਹਾ ਸਾਕੀ ਦਾਈ ਤੇ ਸੋਚਾਂ ਮਨ ਵਿੱਚ ਕੀ ਲੈ ਕੇ ਬੈਠੀ ਆ ਵਾਹ ਪਿਰਥੀ ਜਾਨਿਆ ਆਖਾ ਫਿਕਰ ਨਾ ਕਰ ਕਰਮੋ ਪਾਲਕ ਨੇ ਜਨਮ ਹੀ ਲਿਆ ਨਾ ਆਹਾ ਜਦੋਂ ਪੜੂਗਾ ਪਤਾ ਪਤਾ ਲੱਗੂਗਾ ਮੇਰੇ ਹੱਥ ਬੜੇ ਲੰਮੇ ਆ ਜਦੋਂ ਮੇਰੇ ਕਾਬੂ ਆ ਗਿਆ ਫਿਰ ਦਵਾਈਆਂ ਨੇ ਕੰਮ ਨਹੀਂ ਕਰਨਾ ਤੂੰ ਫਿਕਰ ਨਾ ਕਰ ਮੈਂ ਇਹ ਕੰਮ ਸਿਰੇ ਨਹੀਂ ਚੜਨਦਾ ਜਿਹੜਾ ਗੱਦੀ ਤਾਂ ਛੇਵਾਂ ਗੁਰੂ ਬਹਿਣਾ ਨਾ ਉਹ ਆਪਣਾ ਪੁੱਤਰ ਮਿਹਰਬਾਨੀ ਬਵੇਗਾ। ਪ੍ਰਿੰਸੀ ਚੰਦ ਨੇ ਫਿਰ ਕੁਝ ਨਿਆ ਚਾਲਣਾ ਸ਼ੁਰੂ ਹੀ ਕੀਤੀਆਂ ਕਰਨੀਆਂ। ਪਿਆਸ ਲਈ ਜਿਕਰ ਆਉਂਦਾ ਹੈ ਇੱਕ ਦਾਈ ਨੂੰ ਲਾਲਚ ਦਿੱਤਾ। ਉਹਨੂੰ 500 ਰੁਪਏ ਦਿੱਤਾ। ਤੂੰ ਬਾਲਕ ਨੂੰ ਖੜਾਉਣ ਜਾਣੀ ਆ। ਕੋਈ ਨਾ ਕੋਈ ਢੰਗ ਬਣਾ ਕੇ ਉਸ ਬਾਲਕ ਨੂੰ ਜਾਨੋਂ ਮਾਰ ਦੇ। ਬਾਕੀ ਦਾ ਕੰਮ ਆਪੇ ਸੰਭਾਲ ਲਊਗਾ। ਇਤਿਹਾਸ ਵਿੱਚ ਜ਼ਿਕਰ ਆਉਂਦਾ ਉਹ ਸਤਾਈ ਨੇ ਆਪਣੀ ਛਾਤੀ ਨੂੰ ਯਹਰ ਲਾਇਆ ਅਪਰਾਧੀ ਦੂਣਾ ਨੇ ਵੇਣੋ ਨੇਓ ਕੇ ਡਡੋਤਾ ਕਰਦੀ ਮਾਤਾ ਗੰਗਾ ਜੀ ਨੂੰ ਓਹ ਹੋ ਅੰਦਰ ਕੁਛੜ ਚੁੱਕ ਲਿਆ ਬਾਲਕ ਨੂੰ ਬਾਹਰ ਲੈ ਗਈ ਕਦੀ ਸੱਜਾ ਵੇਂਦੀ ਕਦੀ ਖੱਬਾ ਵੇਂਦੀ ਕਦੀ ਧਰਤੀ ਤੇ ਲੇਟ ਜਾਂਦੀ ਆ ਜਦੋਂ ਅੱਖ ਬਚਾ ਕੇ ਬਾਲ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਆਪਣਾ ਛੀਰ ਪਾਉਣ ਲੱਗੀ ਆ ਮੁਖ ਵਿੱਚ ਤਾਂ ਜਿਕਰੋਂਦਾ ਵੀ 6ਵੇਂ ਪਾਤਸ਼ਾਹ ਮਹਾਰਾਜੀ ਨੇ ਉਸ ਦਾਈ ਦੇ ਪ੍ਰਾਣ ਹੀ ਖਿੱਚ ਲਿਆ ਕੋ ਸਤਨਾਮ ਸ੍ਰੀ ਵਾਹਿਗੁਰੂ ਸ੍ਰੀ ਵਾਹਿਗੁਰੂ ਇਹ ਚਾਲ ਫੇਲ ਹੋ ਗਈ ਇੱਕ ਬ੍ਰਾਹਮਣ ਸੀ ਜਿਹੜਾ ਗੁਰੂ ਮਹਾਰਾਣੀ ਰੋਜ਼ ਦੇ ਸ਼ਕਾਇਆ ਕਰਦਾ ਸੀ ਪਿੱਛੇ ਬੱਚੇ ਨੂੰ ਖੜਾਉਣ ਵਾਸਤੇ ਖੜਾਵੇ ਰੱਖੇ ਜਾਂਦੇ ਸੀ ਇਹ ਬ੍ਰਾਹਮਣ ਰੋਜ਼ 6ਵੇਂ ਪਾਤਸ਼ਾਹ ਨੂੰ ਦੇ ਸ਼ਕਾਇਆ ਕਰਦਾ ਸੀ ਇੱਕ ਦਿਨ ਪ੍ਰਿਥੀ ਨੇ ਘਰ ਵਿੱਚ ਬੁਲਾਇਆ ਆਂਦਾ ਤੈਨੂੰ ਗੁਰੂ ਘਰੋਂ ਕੀ ਮਿਲਦਾ ਉਹਨੇ ਆਖਿਆ ਜੀ ਸ਼ਗਨ ਸ਼ਕੌਣ ਜੋਗੀ ਮਾਇਆ ਮਿਲ ਜਾਂਦੀ ਆ ਗੁਜ਼ਾਰਾ ਬਜਾਰਾ ਚੱਲੀ ਜਾਂਦਾ ਆਹੋ ਉਹਨੇ ਆਖਿਆ ਕਮਲਿਆ ਕਿੰਨਾ ਚਿਰ ਨੌਕਰੀ ਕਰਦਾ ਰਹੇਗਾ ਆਹੋ ਕਿਤੇ ਵੱਡਿਆਂ ਦਾ ਜਰਾਨੇ ਪਾ ਕੇ ਵੇਖ ਤੇਰੇ ਕੁੜਾ ਵਾਲੇ ਧੋਨੇ ਧੋ ਕੇ ਰੱਖ ਦੂੰਗਾ ਉਹਨੇ ਆਖਿਆ ਗੱਲ ਕੀ ਆ ਉਹਨੇ ਆਖਿਆ ਗੱਲ ਬਾਅਦ ਦੱਸੂੰਗਾ ਪਹਿਲਾਂ ਮੇਰੇ ਨਾਲ ਪਰਮ ਕਰ ਵੀ ਇਹ ਗੱਲ ਬਾਹਰ ਨਾ ਜਾ ਰੋਵੇ ਕਿਉਂਕਿ ਵੱਡਾ ਪਾਪ ਕਰਾਉਣਾ ਸੀ ਉਹਨੇ ਆਖਿਆ ਤੂੰ ਬਾਲਕ ਨੂੰ ਅਰੋਜ ਦਹੀਂ ਸ਼ਕਾਉਣਾ ਆ ਲੈ ਜ਼ਹਿਰ ਦੀ ਪੁੜੀ ਜਦੋਂ ਦਹੀਂ ਸ਼ਕਾਏਗਾ ਉਸ ਦਹੀਂ ਦੇ ਵਿੱਚ ਘੋਲ ਕੇ ਉਸ ਬਾਲਕ ਹਰਗੋਬਿੰਦ ਨੂੰ ਸ਼ਕਾ ਦੇ ਮੇਰੀ ਦਿੱਲੀ ਦਰਬਾਰ ਤੱਕ ਪਹੁੰਚਾ ਤੇਰੀ ਕੋਈ ਵਾਅ ਬਲੇ ਨਹੀਂ ਵੇਖ ਸਕਦਾ ਨੋਹਰਾ ਤੇ ਜ਼ਗੀਰਾ ਲੈ ਲਈ ਅਣਮੁੱਲੀਆਂ ਮਾਇਆ ਦੀਆਂ ਥੇਲੀਆਂ ਤੇਰੇ ਲਈ ਖੁੱਲੀਆਂ ਓਏ ਪੰਡਾ ਨਾਲ ਪੰਡਾ ਨਾਲ ਢੋਲੀ ਭਾਵੇਂ ਢੋਣੇ ਪੰਡਤਾ ਹੱਸਦੇ ਘਰਾਚ ਪਾਦੇ ਰੋਣੇ ਪੰਡਤਾ ਰੋਣੇ ਪੰਡਤਾ ਗੱਦੀ ਗੁਰੂ ਗੱਦੀ ਮਿਲੂ ਜਦੋਂ ਮਿਹਰਬਾਨ ਨੂੰ ਮਿਹਰਬਾਨ ਨੂੰ ਉਦੋਂ ਤੇਰੀ ਪੰਡਤਾ ਵਧਾ ਦੂ ਸ਼ਾਨ ਨੂੰ ਵਧਾ ਦੂ ਸ਼ਾਨ ਨੂੰ ਤੇਰੇ ਕੀ ਮਰਬਿਓ ਨੇ ਖੋਣੇ ਪੰਡਤਾ ਆਹਾ ਹੱਸਦੇ ਘਰਾਚ ਪਾਦੇ ਰੋਣੇ ਪੰਡਤਾ ਰੋਣੇ ਪੰਡਤਾ ਲਾਲਚ ਦੇ ਰਿਆ ਪਿੰਥੀ ਚੰਦ ਉਸ ਬ੍ਰਾਹਮਣ ਨੂੰ ਲਾਲਚ ਬੁਰੀ ਬੜਾ ਹੈ ਇਸੇ ਇਸੇ ਖੁਦਾ ਬਚਾਏ ਖੁਦਾ ਬਚਾਏ ਮਨ ਲੋਭੀ ਮਨ ਲਾਲਚੀ ਮਨ ਲਾਲਚੀ ਹਾਂ ਹਾਂ ਮਨ ਚੰਚਲ ਮਨ ਚੋਰ ਅਨ ਚੋਰ ਮਨ ਤੇ ਮਗਰ ਨਾ ਲੱਗੀ ਏ پلਕ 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 ਮਨ ਹੋਰ ਮਨ ਹੋ ਇਹ ਮਨ ਦੀ ਅਵਸਥਾ ਹੈ ਮਿੰਟ ਵਿੱਚ ਪੁੰਨੀ ਆਹੋ ਤੇ ਮਿੰਟ ਵਿੱਚ ਪਾਪੀ ਬਣ ਜਾਂਦਾ ਸੱਚ ਹੈ ਗੱਲ ਚੇਤੇ ਆ ਗਈ ਆਂਦੇ ਕੋਈ ਬ੍ਰਾਹਮਣਾ ਕਾਸ਼ੀ ਪੜਨ ਗਿਆ ਤੇ 3 ਸਾਲ ਵਿਦਿਆ ਪੜ ਕੇ ਆਇਆ ਪਿੰਡ ਜਦੋਂ ਪਿੰਡ ਪਹੁੰਚਿਆ ਨਾ ਕਿਸੇ ਜੱਟ ਨੇ ਖੇਤਾਂ ਨੂੰ ਪਾਣੀ ਲਾਇਆ ਸੀ ਉਹਨੇ ਆਖਿਆ ਪੰਡਤ ਜੀ ਕਿੱਥੇ ਰਹਿੰਦੇ ਜੇ ਤੁਹਾਡੇ ਕਦੇ ਦਰਸ਼ਨ ਹੀ ਨਹੀਂ ਹੋਏ ਉਹਨੇ ਆਖਿਆ ਕਾਸ਼ੀ ਤੋਂ ਵਿਦਿਆ ਪੜ ਕੇ ਆਇਆ ਤੇਰੇ ਨੂੰ ਐਵੇਂ ਮੂਰਖ ਨਹੀਂ ਵਟਿਆ ਤੇ ਤੁਰਿਆ ਫਿਰਦਾ ਉਹਨੇ ਆਖਿਆ ਕਿੰਨੀ ਕ ਵਿਦਿਆ ਪੜ ਕੇ ਆਇਆ ਆਂਦਾ ਤੂੰ ਕੋਈ ਸਵਾਲ ਪਾ ਮੈਂ ਤੇਰਾ ਤੁਰਤ ਜਵਾਬ ਦੂੰਗਾ ਉਸੇ ਵੇਲੇ ਮੇਰੀ ਵਿਦਿਆ ਦਾ ਤੈਨੂੰ ਆਪੇ ਪਤਾ ਲੱਗ ਜਾਊਗਾ ਮੇਰੇ ਬੋਲਾਂ ਚੋਂ ਉਹਨੇ ਫਿਰ ਜੱਟ ਫਾਰਸਾ ਮਾਰਿਆ ਉਹਨੇ ਆਖਿਆ ਪੰਡਤ ਜੀ ਮੈਨੂੰ ਇਹ ਦੱਸੋ ਵੀ ਪਾਪ ਦਾ ਪਿਓ ਕੌਣ ਹੁੰਦਾ ਉਹ ਪੰਡਤ ਸ਼ਸ਼ੋਪਤੇ ਜਿ ਪੈ ਗਿਆ ਯਾਰ ਇਹੋ ਜਿਹਾ ਸਵਾਲ ਤੇ ਨਾ ਗੁਰੂ ਨੂੰ ਪੁੱਛਿਆ ਸੀ ਨਾ ਉਹਨੇ ਮੈਨੂੰ ਦੱਸਿਆ ਸੀ ਵੀ ਪਾਪ ਦਾ ਪਿਓ ਕੌਣ ਹੁੰਦਾ ਫਿਰ ਕਾਸ਼ੀ ਵਾਪਸ ਚਲੇ ਗਿਆ ਆਪਣੇ ਉਸਤਾਦ ਨੂੰ ਕਹਿ ਲਗਾ ਮਹਾਂਪੁਰਸ਼ੋ ਤੁਹਾਡੀ ਇੰਨੀ ਸੇਵਾ ਕੀਤੀ ਇੰਨੀਆਂ ਤੁਹਾਡੀਆਂ ਝਟਕਾਂ ਲਈਆਂ ਤਿੰਨ ਸਾਲ ਤੁਹਾਡੇ ਕੋਲ ਮੈਂ ਲਾਇਏ ਤੇ ਗਿਆਨ ਤੋਂ ਫਿਰ ਮੈਂ ਅਧੂਰਾ ਰਹਿ ਗਿਆ ਉਹਨੇ ਆਖਿਆ ਕਿਉਂ ਉਹਨੇ ਆਖਿਆ ਮੈਨੂੰ ਤੇ ਸਿੱਧੇ ਜੇ ਜੱਟ ਨੇ ਨਹੀਂ ਪਿੰਡ ਚ ਵੜਨ ਦਿੱਤਾ ਆਂਦਾ ਕਿਉਂ ਨਿਆਂਦਾ ਸਵਾਲ ਹੀ ਉਹ ਜਾ ਪਾਇਆ ਮੈਨੂੰ ਉਹਨੇ ਨਰੁਤਰ ਕਰਤਾ ਉਹਨੇ ਆਖਿਆ ਕੀ ਸਵਾਲ ਪਾਇਆ ਉਹਨੇ ਆਖਿਆ ਸਵਾਲ ਪਾਇਆ ਵੀ ਪਾਪ ਦਾ ਪਿਓ ਕੌਣ ਹੁੰਦਾ ਤੇ ਮੈਨੂੰ ਉਹ ਕਿਉਂ ਜਵਾਬ ਨਹੀਂ ਆਇਆ ਉਨੇ ਆਖਿਆ ਬੇਟਾ ਸਾਰੀਆਂ ਗੱਲਾਂ ਉਸਤਾਦ ਨਹੀਂ ਦੱਸਦਾ ਹੁੰਦਾ ਕੋਈ ਇੱਕ ਵੀ ਆਪਣੇ ਕੋਲ ਵੀ ਰੱਖ ਲੈਂਦਾ ਵੀ ਚੇਲੇ ਨੂੰ ਕਿਤੇ ਖੁਦ ਮਾਣ ਨਾ ਆ ਜਾ ਆਂਦਾ ਤੇਰੇ ਸਵਾਲ ਦਾ ਜਵਾਬ ਫਲਾਣੇ ਫਲਾਣੇ ਚਵਾਰੇ 'ਚ ਵੇਸਵਾ ਰਹਿੰਦੀ ਐ ਉਹਦੇ ਕੋਲ ਮਿਲੇਗਾ ਆਪਣੇ ਉਸਤਾਦ ਦੇ ਦੱਸੇ ਟਿਕਾਣੇ ਤੇ ਚਲੇ ਗਿਆ ਜਦੋਂ ਪੌੜੀਆਂ ਤਾਂ ਚੜਨ ਲੱਗਾ ਉਹ ਸਵੇਸਵਾ ਨੇ ਉਹਦਾ ਲਿਬਾਸ ਵੇਖਿਆ ਉਨੇ ਆਖਿਆ ਪੰਡਤ ਜੀ ਜਿਹੜੀ ਮੰਜ਼ਲ ਨੂੰ ਤੁਸੀਂ ਵੱਧ ਰਹੇ ਜੇ ਇਹ ਮਾਰਗ ਤੁਹਾਡਾ ਨਹੀਂ ਆਹਾਂ ਇਹ ਮੰਜ਼ਲ ਤੁਹਾਡੀ ਨਹੀਂ ਉਹਨੇ ਆਖਿਆ ਬੇਟੀ ਮੈਂ ਕਿਸੇ ਮੰਦੀ ਵਾਸ਼ਨਾ ਨੂੰ ਨਹੀਂ ਆ ਰਿਹਾ ਮੈਂ ਤੇ ਤੇਰੇ ਕੋ ਆਪਣੇ ਸਵਾਲ ਦਾ ਜਵਾਬ ਲੈਣ ਵਾਸਤੇ ਆ ਰਿਹਾ ਉਹਨੇ ਆਖਿਆ ਫਿਰ ਚੜਾਓ ਪੌੜੀਆਂ ਪੰਡਤ ਜੀ ਤੋਂ ਪੌੜੀਆਂ ਚੜੇ ਉਹਨੇ ਆਖਿਆ ਪੰਡਤ ਜੀ ਤੁਹਾਡਾ ਕੀ ਸਵਾਲ ਆ ਉਹਨੇ ਆਖਿਆ ਪੁੱਤਰੀ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਵੀ ਪਾਪ ਦਾ ਪਿਓ ਕੌਣ ਹੁੰਦਾ ਉਨੇ ਆਖਿਆ ਪੰਡਤ ਜੀ ਤੁਹਾਡੇ ਸਵਾਲ ਦਾ ਜਵਾਬ ਤੇ ਤੁਹਾਨੂੰ ਖਰਾ ਮਿਲ ਜੇਗਾ ਪਰ ਇਹਦੇ ਵਾਸਤੇ ਤੁਹਾਨੂੰ ਕੋਈ ਮੇਰੀ ਵੀ ਗੱਲ ਮੰਨਣੀ ਪੈਣੀ ਆ ਉਹਨੇ ਆਖਿਆ ਜੋ ਕਹੇਂਗੀ ਉਹ ਮਨੂਆ ਜੋ ਕਹੇਂਗੀ ਉਹ ਕਰੂੰਗਾ ਉਹਨੇ ਆਖਿਆ ਫਿਰ ਤੈਨੂੰ ਮੇਰੇ ਘਰੋਂ ਪ੍ਰਸ਼ਾਦਾ ਛਕਣਾ ਪੈਣਾ ਹੀ ਉਹਨੇ ਆਖਿਆ ਨਾ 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 ਤੇਰਾ ਭਲਾ ਹੋਵੇ ਤੇਰੇ ਘਰੋਂ ਪ੍ਰਸ਼ਾਦਾ ਉਹ ਮੈਂ ਉੱਚੀ ਸੁੱਚੀ ਕੁੱਲ ਦਾ ਬ੍ਰਾਹਮਣ ਬੇਅੰਤ ਸ਼ਲੋਕ ਮੈਨੂੰ ਯਾਦ ਮੈਂ ਐਡਾ ਵਿਦਵਾਨ ਤੇ ਤੂੰ ਪਾਪ ਵਿਹਾਜਣ ਵਾਲੀ ਤੇ ਤੇਰੇ ਘਰੋਂ ਮੈਂ ਪ੍ਰਸ਼ਾਦਾ ਛੱਕ ਕੇ ਆਪਣੀਆਂ ਕੁਲਾ ਕਲੰਕਤ ਕਰਨੀਆਂ ਇਹ ਨਹੀਂ ਹੋ ਸਕਦਾ ਦੁਨਿਆਖਾ ਪੰਡਤ ਜੀ ਫੇ ਪੌੜੀਆਂ ਉਤਰਦੇ ਨਜ਼ਰ ਆਓ ਜਦੋਂ ਪੰਡਤ ਪੌੜੀਆਂ ਉਤਰ ਲਗਾ ਨਾ ਉਹ ਸਵੇਸਵਾ ਨੇ ਆਖਿਆ ਪੰਡਤ ਜੀ ਜਿਹੜਾ ਮੈਂ ਪ੍ਰਸ਼ਾਦਾ ਤੁਹਾਨੂੰ ਛਕਾਉਣਾ ਨਾ ਉਹ ਥਾਲੀ ਸੋਨੇ ਦੀ ਆ ਕੌਲੀ ਵੀ ਸੋਨੇ ਦੀ ਆ ਗਲਾਸ ਵੀ ਸੋਨੇ ਦਾ ਤੇ ਚਿਮਚਾ ਵੀ ਸੋਨੇ ਦਾ ਆ ਏ ਮੇਰਾ ਸੁਭਾਅ ਆ ਵੀ ਜਿਹੜੇ ਜਜਮਾਨ ਨੂੰ ਮੈਂ ਪ੍ਰਸ਼ਾਦਾ ਛਕਾਵਾਂ ਨਾ ਉਹਨੂੰ ਭਾਂਡੇ 'మే ਨਾਲ ਹੀ ਦੇ ਦਿੰਨੀ ਆ ਪੰਡਤ ਦੇ ਦਿਮਾਗ ਨੇ ਚੱਕਰ ਖਾਦਾ ਉਹਨੇ ਆਖਿਆ ਕਰਮਾਲੀਏ ਜੋ ਕੁਝ ਬਣਿਆ ਫਟਾਫਟ ਪਾ ਕੇ ਲਿਆ ਵਾਹਿਗੁਰੂ ਜਦੋਂ ਉਹਨੇ ਪ੍ਰਸ਼ਾਦਾ ਬਲੋਸ ਕੇ ਪੰਡਤ ਦੇ ਗਾੜੀ ਰੱਖਿਆ ਤੇ ਕਹ ਲੱਗੀ ਪੰਡਤ ਜੀ ਤੁਸੀਂ ਐਡੀ ਉੱਚੀ ਸੁੱਚੀ ਖੁੱਲ ਦੇ ਬ੍ਰਾਹਮਣ ਤੁਸੀਂ ਐਨੀ ਪਵਿੱਤਰ ਆਤਮਾ ਤੇ ਮੈਂ ਸਾਰੀ ਉਮਰ ਪਾਪ ਵਿਹਾਜਣ ਵਾਲੀ ਤੇ ਇੱਕ ਬੁਰਕੀ ਆਪਣੇ ਪਵਿੱਤਰ ਹੱਥਾਂ ਨਾਲ ਮੈਨੂੰ ਵੀ ਤੋੜ ਕੇ ਦੇ ਦਿਓ ਤੇ ਮੇਰਾ ਵੀ ਜੀਮਨ ਸਫਲਾ ਹੋ ਜਾਏ ਜਦੋਂ ਇਧਰ ਉਧਰ ਵੇਖ ਕੇ ਬੁਰਕੀ ਤੋੜ ਕੇ ਉਹਨੂੰ ਦੇਣ ਲੱਗਾ ਨਾ ਉਹਨੇ ਵੱਟ ਕੇ ਬੂਥੇ ਦੇ ਚਪੇੜ ਮਾਰੀ ਤੇ ਅੱਗੇ ਉਹ ਥਾਲੀ ਖੇਚ ਲਈ ਉਹਨੇ ਆਖਿਆ ਪਤਾ ਲੱਗ ਗਿਆ ਪਾਪ ਦਾ ਪਿਓ ਕੌਣ ਹੁੰਦਾ ਆਹਾਂ ਦਾ ਲੱਗ ਗਿਆ ਪਾਪ ਦਾ ਪਿਓ ਤੇ ਲੋਭ ਹੁੰਦਾ ਹਾਚੇ ਮਹਾਰਾਜ ਸਾਨੂੰ ਪਾਛਾ ਬਾਣੀ ਚ ਇੱਕ ਇੱਕ ਪੰਗਤੀ ਵਿੱਚ ਗਿਆਨ ਦਿੰਦੇ ਲਾਲ ਚ ਛੋਟ ਅੰਦੇਓ ਅੰਦੇਓ ਲਾਲ ਚ ਦੁੱਖ ਭਾਰੀ ਲੋ ਦੁੱਖ ਭਾਰੀ ਮਾਇਆ ਮਮਤਾ ਮੋਹਣੀ ਆਹਾਂ ਜਿਨ ਵਿਣ ਦੰਤਾਂ ਜਾ ਖਾਇਆ ਹੁਣ ਮਾਇਆ ਨੂੰ ਦੰਤ ਨਾ ਹੁੰਦੇ ਗੁਰੂ ਅਮਰਦਾਸ ਜੀ ਕਹਿੰਦੇ ਵੀ ਦੰਦਾ ਤੋਂ ਬਿਨਾ ਇਹਨੇ ਜਗ ਨੂੰ ਖਾ ਲਿਆ ਦਾ ਕਿਨਾਂ ਨੂੰ ਮਨ ਮੁਖਾਦੇ ਗੁਰਮਖ ਉਪਰੇ ਗੁਰਮਖ ਉਪਰੇ ਜਿਨੀ ਸੱਚ ਨਾਮ ਤੇ ਤਲਾਇਆ ਬਿਨ ਨਾਮੇ जग ਕਮਲਾ ਫਰੇ ਕਮਲਾ ਫਰੇ ਗੁਰਮਖ ਨਦਰੀ ਆਇਆ ਧੰਦਾ ਕਰ ਤਿਆ ਨੀ ਫਲ ਜਨਮ ਗਵਾਇਆ ਸੁਖ ਦਾਤਾ ਸੁਖ ਦਾਤਾ ਮਨ ਨਾ ਗਵਾਸ ਮਨ ਨਾ ਵਸਾਇਆ ਜਿੰਦੇ ਸੀ ਸੁਖ ਦੇ ਸਾਧਨ ਕਰ ਰਹੇ ਇਕੱਠੇ ਕਰ ਰਹੇ ਨਾ ਸਿੱਖੋ ਰਹੇ ਸਭ ਦੇ ਇੱਥੇ ਜਾਣਿਆ ਆਹ ਆਹ ਏ ਮੜੀਆਂ ਵੀ ਕਿਸੇ ਅਮੀਰ ਦੀਆਂ ਕੋ ਬਹੁਤੀਆਂ ਵਧੀਆਂ ਨਹੀਂ ਬਣੀਆਂ ਹੁੰਦੀਆਂ ਤੇ ਗਰੀਬ ਦੀਆਂ ਘਟੀਆਂ ਨਹੀਂ ਹੁੰਦੀਆਂ ਕਿਉਂਕਿ ਸਵਾਦ ਸਾਰੀ ਚੁੱਕ ਕੇ ਨਹਿਰ ਸੁੱਟ ਦੇਣੀ ਆ ਉੱਥੇ ਜਾ ਕੇ ਸਾਰੇ ਹੀ ਖੱਪੇ ਮਿਲ ਜਾਣੇ ਆ ਅਮੀਰ ਗਰੀਬ ਇੱਕੋ ਹੋ ਜਾਣਾ ਜੇ ਕੋਈ ਸਾਡੇ ਕੋ ਜਿੰਦਗੀ ਵਿੱਚ ਚੰਗਾ ਕੰਮ ਹੁੰਦਾ ਨਾ ਉਹ ਸਾਨੂੰ ਕਰ ਲੈਣਾ ਚਾਹੀਦਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਪੁੱਤਰ ਹਰਗੋਬਿੰਦ ਨੂੰ ਉਹ ਪਾਪੀ ਕਿੱਥੇ ਦੇਹ ਛਕਾਉਂਦਾ ਸੀ ਪਿਆਰ ਦੇ ਨਾਲ ਸੇਵਾ ਕਰਦਾ ਸੀ ਅੱਜ ਪਿਰਥੀ ਦੇ ਚੰਦ ਆਖੇ ਲਾ ਕੇ ਲਾਲਚ ਵਿੱਚ ਆ ਕੇ ਜ਼ਹਿਰ ਦੀ ਪੂੜੀ ਲੈ ਲਈਆ ਗੁਰੂ ਕੇ ਮਹਿਲਾਂ ਵਿੱਚ ਚਲੇ ਗਿਆ ਆਂਦੇ ਉਸ ਨੇ ਚਾਟੀ ਵਿੱਚੋਂ ਦਹੀਂ ਪਾਇਆ ਤੇ ਜ਼ਹਿਰ ਦੀ ਪੂੜੀ ਵਿੱਚ ਘੋਲੀ ਜਾ ਰਿਆ ਪਾਲਕ ਨੂੰ ਚੋਕੇ ਉੱਤੇ ਚਮਾਰੇ 'ਚ ਲੈ ਜਾਂਦਾ ਪਾਪੀ ਮਨ ਸੋਚਦਾ ਵੀ ਜੇ ਨਾ ਖਾਦਾ ਤੇ ਫਿਰ ਕੀ ਕਰੇਗਾ ਆਹਾ ਤੇ ਮਰ ਹੰਗੂਰਾ ਦਿੰਦਾ ਵੀ ਤੇਰੇ ਨੂੰ ਕਿਹੜਾ ਤਕੜਾ ਦਵਾ थाना ਇੱਕ ਇੱਕ ਹੱਥ ਨਾਲ ਦਵੇਂ ਹੱਥ ਫੜ ਲਈ ਮੂੰਹ ਝਾਕੇ ਬਾਦੀ ਤੇਰਾ ਕੰਮ ਹੋਣਾ ਅਗਲਾ ਕੰਮ ਪਿਰਥੀ ਜੰਨ ਨੇ ਸੰਭਾਲ ਲੈਣਾ ਆਂਦੇ ਜਿਸ ਵੇਲੇ ਪਾਲਖ ਹਰਗੋਬਿੰਦ ਨੂੰ ਉਹ ਬ્રાਹਮਣ ਜ਼ੋਰਾ ਜ਼ਬਰੀ ਦਹੀਂ ਛਕਾਉਣ ਲੱਗਾ ਆਂਦੇ ਛੋਟੀ ਅਵਸਥਾ ਵਿੱਚ ਪਾਲਖ ਹਰਗੋਬਿੰਦ ਮਾਂ ਮੌ ਕਹਿ ਕੇ ਆਵਾਜ਼ ਮਾਰੀ ਮਾਤਾ ਗੰਗਾ ਜੀ ਦੇ ਕੰਨਾਂ ਵਿੱਚ ਆਵਾਜ਼ ਪਈ ਗੁਰੂ ਅਰਜਨ ਸਾਹਿਬ ਜੀ ਨੇ ਤੇਰਾ ਦਰਨੂ ਤੇ ਕੱਲਿਆ ਬ੍ਰਾਹਮਣ ਨੂੰ ਥੱਲੇ ਬੁਲਾਇਆ ਪੰਡਤ ਜੀ ਅੱਜ ਬਾਲਕ ਰੋਂਦੇ ਕਿਉਂ ਆਂਦਾ ਮਹਾਰਾਜ ਅੱਜ ਖੇੜਾ ਜਿਆ ਕਰੀ ਜਾਂਦੇ ਆ ਅੱਜ ਦਹੀਂ ਨਹੀਂ ਸਕਦੇ ਮਹਾਰਾਜ ਕਹਿਣ ਲੱਗੇ ਲਿਓ ਦਹੀਂ ਅਸੀਂ ਸ਼ਿਕਾਰ ਨੇ ਮਹਾਰਾਜ ਸਭ ਕੁਝ ਜਾਣਦੇ ਸੀ ਪਰ ਉਸ ਪਾਪੀ ਦਾ ਉਹ ਜਿਹੜੀ ਚਤਰਾਈ ਕਰ ਰਿਹਾ ਸੀ ਉਹ ਵੇਖਣਾ ਚਾਹੁੰਦੇ ਸੀ ਮਹਾਰਾਜ ਕਹਿਣ ਲੱਗੇ ਪੰਡਤ ਜੀ ਸਾਨੂੰ ਇੰਉਂ ਲੱਗਦਾ ਵੀ ਅੱਜ ਰਾਂਗ ਦਾ ਕੋਈ ਤਬਦੀਲ ਜਾ ਜਾਵਦਾ ਜਦੋਂ ਮਾਰਨੇ ਆਪਣੇ ਹੱਥਾਂ ਦੇ ਨਾਲ ਛੰਨਾ ਬਾਲਕ ਦੇ ਗਾੜੀ ਕੀਤਾ ਨਾ ਤੇ ਬਾਲਕ ਨੇ ਛੋਟੇ ਛੋਟੇ ਹੱਥਾਂ ਨਾਲ ਪਿਛਾਣੂ ਕਰਤਾ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਪੰਡਤ ਜੀ ਇਹਨਾਂ ਸਾਡੀ ਕਦੀ ਕਹਿਣੀ ਨਹੀਂ ਸੀ ਮੋੜੀ ਅੱਜ ਬਾਲਕ ਦਹੀਂ ਕਿਉਂ ਨਹੀਂ ਖਾਂਦੇ ਮਹਾਰਾਜ ਪਤਾ ਨਹੀਂ ਖੇੜਾ ਜਾ ਕਰੀ ਜਾਂਦੇ ਆ ਮਹਾਰਾਜ ਕਹਿਣ ਲੱਗੇ ਵੀ ਰੰਗ ਆ ਦਹੀਂ ਦਾ ਗੇਲੋ ਤਉਦੀ ਜੇ ਕੋ ਲੱਗਦਾ ਹਾਂ ਦਾ ਮਹਾਰਾਜ ਮੈਂ ਤੇ ਉਸੇ ਚਾਟੀ ਚੋਂ ਪਾਇਆ ਜਿਹੜੀ ਜ ਰੋਜ਼ ਪਉਣਾ ਮੈਨੂੰ ਨਹੀਂ ਪਤਾ ਮਹਾਰਾਜ ਪੁੱਛ ਰਿਹਾ ਪੰਡਤ ਆਪਣੀ ਸਫਾਈ ਚ ਕੀ ਕੁਝ ਕਹਿ ਰਿਹਾ ਇੱਕ ਪਾਸੇ ਪੰਡਤ ਆਪਣੀ ਸਫਾਈ ਦੇ ਰਿਹਾ ਦੂਜੇ ਪਾਸੇ ਤਖਤਾਂ ਤਾਜਾਂ ਦੇ ਮਾਲਕ ਅੰਤਰਜਾਮੀ ਗੁਰੂ ਹਰਗੋਬਿੰਦ ਗੁਰੂ ਅਰਜਨ ਸਿੰਘ ਮਹਾਰਾਜ ਦੀ ਪੰਡਤ ਨੂੰ ਪੁੱਛ ਰਿਹਾ ਮਹਾਰਾਜ ਬੇ ਪਲੰਗੇ ਦੇ ਥਲੇ ਰਿਆ ਕਰਦਾ ਸੀ ਕਿੱਡਾ ਕਰਮਾ ਵਾਲਾ ਕੁੱਤਾ ਹੋਏਗਾ ਜਿਹੜਾ ਰੋਜ਼ ਗੁਰੂ ਦੇ ਦਰਸ਼ਨ ਕਰਦਾ ਹੋਏਗਾ ਬਾਰੇ ਸੱਚੇ ਪਾਤਸ਼ਾਹ ਮਹਾਰਾਜ ਨੇ ਕੁਕਰ ਨੂੰ ਬੁਲਾਇਆ ਅਵਾਜ਼ ਮਾਰੀ ਆਪਾਂ ਇੱਕ ਕੁੱਤੇ ਵਾਸਤੇ ਭਾਂਡਾ ਅੱਡ ਅੱਡ ਲਾਇਆ ਹੁੰਦਾ ਨਾ ਜੇ ਤੇ ਲੱਸੀ ਦੁੱਧ ਦਹੀਂ ਆਪਾਂ ਪਾਉਨੇ ਆ ਵਾਹਿਗੁਰੂ ਮਾਰਨੇ ਵੀ ਉਸ ਭਾਂਡੇ ਵਿੱਚ ਕੁੱਤੇ ਦੇ ਭਾਂਡੇ ਵਿੱਚੋਂ ਛੰਨਾ ਦਹੀਂ ਵਾਲਾ ਲੋਦ ਦਿੱਤਾ ਤੇ ਆਖਿਆ ਕੂਕਰ ਐਸ ਦਹੀਂ ਨੂੰ ਖਾ ਜਾ ਜਦੋਂ ਕੂਕਰ ਨੇ ਉਸ ਦਹੀਂ ਨੂੰ ਸੁੰਘਿਆ ਸਿੱਖੋ ਨੇ ਕੰਨ ਫੜਕ ਦਿੱਤੇ ਵਾਹਿਗੁਰੂ ਉਹਦੀਆਂ ਅੱਖਾਂ ਦੇ ਵਿੱਚੋਂ ਜਾਰ-ਜਾਰ ਨੀਰ ਜਾਣ ਲੱਗਾ ਮਹਾਰਾਜ ਇਸ ਤਈ ਮੇਰੇ ਖਾਣ ਵਾਲਾ ਨਹੀਂਗਾ ਸਿੱਖੋ ਜਿੱਤਰਾ ਬੰਦਾ ਗਿਆਨ ਵਿੱਚ ਸੁਤੰਤਰ ਹੈ ਨਾ ਕਿਹੜੀ ਚੀਜ਼ ਛੱਡਣੀ ਕਿਹੜੀ ਖਾਣੀ ਹੈ ਕਿਹੜੀ ਬਈਆ ਕਿਹੜੀ ਦਾਜੀ ਬੰਦੇ ਨੂੰ ਗਿਆਨ ਨਾ ਜਿਹੜਾ ਜਾਨਵਰ ਆ ਉਹਨੂੰ ਪਰਮੇਸ਼ਰ ਵੱਲੋਂ ਪ੍ਰਕਿਰਤਿ ਗਿਆਨ ਆ ਤੁਸੀਂ ਭੰਗ ਦਾ ਬਾਗ ਲਾ ਦਿਓ ਭੰਗ ਦੇ ਬਾਗ ਵਿੱਚ ਘੋੜੇ ਬੱਕਰੀਆਂ ਘੋੜੇ ਮੱਝਾਂ گاਵਾ ਛੱਡ ਦਿਓ ਆਹਾਂ ਉਹ ਕਦੇ ਭੰਗ ਨਹੀਂ ਖਾਣਗੇ ਵਾਹ ਜੀ ਤੁਸੀਂ ਬਾਂਦਰ ਦੇ ਗਾੜੀ ਯਹਰ ਪਾ ਕੇ ਰੱਖਦੇ ਹੋ ਬਾਂਦਰ ਕਦੇ ਵੀ ਯਹਰ ਨਹੀਂ ਖਾਏਗਾ ਸੁੰਘ ਕੇ ਦੱਸ ਦੇਗਾ ਇਸ ਤਰ੍ਹਾਂ ਕੁੱਤੇ ਦੀ ਵੀ ਹੈਬਿਟ ਹੈ ਜਦੋਂ ਕੁੱਤੇ ਨੇ ਉਹ ਦਹੀਂ ਸੁੰਘਿਆ ਕੰਨ ਫੜਕਤੇ ਯਾਰ ਯਾਰ ਰੋਣ ਲੱਗਾ ਮਹਾਰਾਜ ਇਹਦੇ ਵਿੱਚ ਪਾਪੀ ਨੇ ਯਹਰ ਮਲਾਇਆ ਮਹਾਰਾਜ ਜੇ ਮੈਂ ਖਾ ਲਿਆ ਮੈਂ ਤੇ ਇੱਕ ਪਲਵ ਨਹੀਂ ਜੀਣਾ ਮਹਾਰਾਜ ਕਹਿਣ ਲੱਗੇ ਤੂੰ ਸਾਡਾ ਬਚਨ ਮੰਨ ਲਾ ਇਹ ਕਵੀ ਦੇ ਖਿਆਲ ਆ ਕੂਕਰ ਕਹਿੰਦਾ ਮਹਾਰਾਜ ਤੁਹਾਡੇ ਰੋਜ਼ ਮੈਨੂੰ ਦਰਸ਼ਨ ਹੁੰਦੇ ਆ ਮੈਨੂੰ ਤੁਹਾਡੇ ਦਰਸ਼ਨਦਾਰੇ ਕਦੋਂ ਹੋਣਗੇ ਮਹਾਰਾਜ ਕਹਿਣ ਲੱਗੇ ਕੂਕਰਾ ਤੂੰ ਸਾਡਾ ਬਚਨ ਮੰਨ ਲ ਤੈਨੂੰ ਅਸੀਂ ਨਰਕਾਂ ਵਿੱਚ ਨਹੀਂ ਜਾਣ ਦੇਵਾਂਗੇ